ਕਾਨੂੰਨ ਮਾਰ ਹੀ ਸਕਦਾ, ਪਹਿਲਾਂ ਮਾਰੇ ਨਹੀਂ, ਜੇਠੂ ਕੀ ਮਾਰਿਆ ਦੋ ਨੌਜਵਾਨ।
ਮੇਰੀ ਗੱਲ ਸੁਣੋ।
ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ।
ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ।
ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ। ਜਦੋਂ ਮਰਜ਼ੀ ਫੋਨ ਮਾਰਦੇ ਹੋ। ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ।
ਉਹ ਅਸੀਂ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ। ਫਾਹੇ ਕੌਣ ਚੜ੍ਹਿਆ ਹੈ?
ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਕੱਲ ਨੂੰ ਕੋਈ ਹੋਰ ਬੰਦਾ ਨਹੀਂ ਪ੍ਰਧਾਨ ਸਾਹਿਬ,
ਡੀਸੀ ਸਾਹਿਬ ਤਾਂ ਉਹ ਬੈਠਾ ਆਪਦੇ ਦਫ਼ਤਰ 'ਚ। ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ। ਤੇ ਫਾਹੇ ਆ ਚੜਾਏ ਆ ਸਾਡੇ।
ਪ੍ਰਧਾਨ ਸਾਹਿਬ, ਇਹ
ਤੜਕੇ 4 ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲਓ ਵੀ ਲੈਟਰਨ ਨੂੰ ਸਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਤੁਹਾਡੇ ਨਾਲ ਗੱਲ
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ? ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ
ਗੱਲ ਸੁਣੀ ਹੋਈ ਆ ਸਾਡੀ। ਕੋਈ ਗੱਲ ਨਹੀਂ, ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ?
ਹਾਂਜੀ।
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ।
ਪੂਰੀ ਤਰ੍ਹਾਂ ਹੀ ਆ ਸਾਨੂੰ। ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਹੈ।
ਉਹ ਹਾਈ ਕੋਰਟ ਦੇ
ਸਾਨੂੰ ਪਤਾ ਹੈ, ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ।
ਨਹੀਂ, ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ, ਭਗਵੰਤ ਮਾਨ ਅਸੀਂ ਧਰਨਾ ਨਹੀਂ ਲਾਉਣਾ। ਉਹ ਧਰਨਾ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ, ਇਹਦਾ ਤਾਂ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ।
ਨਹੀਂ, ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ। ਕੋਰਟ ਦਾ ਫੈਸਲਾ ਹੈ।
ਬਿਲਕੁਲ ਉਹ ਗੱਲ।
ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ। ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ, ਕੋਰਟ ਦਾ ਫੈਸਲਾ।
ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ ਹੈ।
ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ
ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ।
ਡਰੋਨ ਫਲਾਈ ਕਰਨ ਨਾਲ ਨੁਕਸਾਨ
ਤੇ ਜਿਹੜਾ ਲੋਕਾਂ ਦੇ ਉਲਟ ਹੈ, ਉੱਥੇ ਚੜ੍ਹ ਕੇ ਆਉਂਦੇ ਹੋ।
ਡਰੋਨ
ਚੜ੍ਹ ਕੇ ਚੜਾਉਂਦੇ ਹੋ ਸਾਡੇ ਬੱਚਿਆਂ ਨੂੰ।
ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ?
ਇਹਨਾਂ ਦੀ ਡਿਊਟੀ 8 ਘੰਟੇ ਕਿ 24 ਘੰਟੇ ਇਹਨਾਂ ਦੇ? ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦੱਸ, ਇਹਨਾਂ ਦੀ ਡਿਊਟੀ 4, 8 ਘੰਟੇ 24 ਘੰਟੇ ਹੈ।
ਘੰਟੇ ਹੈ।
24 ਘੰਟੇ ਤਨਖਾਹ ਦਿੰਦੇ ਇਹਨਾਂ ਨੂੰ? ਸੌਣ ਕਿਹੜੇ ਵੇਲੇ ਆ?
ਜਿੰਨੀ ਤਨਖਾਹ
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ 24 ਘੰਟੇ ਡਿਊਟੀ?
24 ਘੰਟੇ ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ।
ਆ ਜਾਓ ਭਾਈ।
ਡਰੋਨ ਵਾਲਿਆਂ ਵਾਲੇ ਪਾਸੇ ਆ ਗਏ।
ਗੱਲ ਪ੍ਰਧਾਨ ਜੀ ਇੰਨੀ ਆ, ਜਦ ਤੁਹਾਨੂੰ ਕਹਿਤਾ ਵੀ ਅਸੀਂ ਮੰਗਾ ਲਿਆ, ਫਿਰ ਆਹ ਕੰਮ ਕਰਨ ਦੀ ਤੁਹਾਨੂੰ ਲੋੜ ਨਹੀਂ।
ਇਹਦੇ ਬਿਨਾਂ ਹਟਦੇ ਨਹੀਂ ਸੀ, ਸਾਨੂੰ ਪਤਾ ਸੀ।
ਮੈਂ
ਨਹੀਂ, ਅਸੀਂ ਨਹੀਂ। ਦੇਖੋ, ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਕਰਨਾ, ਅਸੀਂ ਆਪਦਾ ਕਰਨਾ।
ਨਹੀਂ, ਉਹ ਗੱਲ ਨਹੀਂ।
ਜੇ ਅਸੀਂ ਕਹਾਂ ਵੀ ਤੁਸੀਂ ਕਾਹਤੋਂ ਆ ਗਏ ਇੱਥੇ?
ਤੁਸੀਂ ਮੈਨੂੰ ਇੱਕ ਗੱਲ ਦੱਸੋ।
ਕੱਲ ਗੱਲ ਸੋਮਵਾਰ ਦਾ ਸਮਾਂ ਸੀ।
ਅਸੀਂ ਤਾਂ ਕਿਸੇ
ਸੋਮਵਾਰ ਤੋਂ ਬਾਅਦ ਆ ਜਾਂਦੇ ਤੁਸੀਂ।
ਇੱਕ ਮਿੰਟ।
ਬੇਟਾ, ਮੇਰੀ ਸੁਣ ਲਓ।
ਨਹੀਂ ਪ੍ਰਧਾਨ ਸਾਹਿਬ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣ ਆਏ ਹਾਂ?
ਹੋਰ ਕੀ ਕਰਦੇ ਹੋ?
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ
ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ, ਅਸੀਂ ਰੌਲੇ 'ਚ ਹਾਂ।
ਅਸੀਂ ਡਰੋਨ ਹਰ ਚੀਜ਼ ਦਾ ਲੀਗਲ, ਆਪਾਂ ਲੀਗਲ ਕਰ ਲਓ ਤੁਸੀਂ, ਹਾਈ ਕੋਰਟ ਦੇ ਵਿੱਚ ਤੁਸੀਂ
ਕਾਹਦੇ ਵਾਸਤੇ ਚਲਾਉਣਾ ਡਰੋਨ? ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ।
ਫਿਰ ਲੀਗਲ ਹੀ ਕਰੋ।
ਸਾਡਾ ਤਾਂ ਆਹੀ ਲੀਗਲ ਹੈ।
ਪਰ ਇਹ ਇਲੀਗਲ।
ਅਸੀਂ ਤਾਂ ਮਰਾਂਗੇ ਇੱਥੇ।
ਆਹ ਕੋਰਟ ਤੋਂ ਬਿਨਾਂ ਭਾਈ ਕੁਝ ਨਹੀਂ ਲੋਟ।
ਅਸੀਂ ਪਹਿਲਾਂ ਮਰਨ ਨੂੰ ਤਿਆਰ ਹਾਂ, ਪਿੱਛੇ ਨੌਜਵਾਨ ਮਰਨ ਨੂੰ ਤਿਆਰ ਹੈ। ਅਸੀਂ ਮਰਾਂਗੇ, ਤੁਸੀਂ ਤੁਹਾਡਾ ਕਾਨੂੰਨ ਤਕੜਾ ਹੈ, ਇੱਥੇ ਫੌਜ ਬੁਲਾ ਲਓ, ਮਾਰੋ ਗੋਲੀਆਂ ਸਿੱਧੀਆਂ।
ਤੁਸੀਂ ਸਮਝੋ ਤਾਂ ਸਹੀ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਦੇ
ਧੱਕਾ ਹੋਰ ਧੱਕਾ, ਹੋਰ ਬੇਟਾ ਧੱਕਾ ਕਿਵੇਂ ਹੁੰਦਾ ਹੈ? ਨਹੀਂ, ਹੋਰ ਧੱਕਾ, ਤੁਸੀਂ ਕੱਲ ਗੱਲਬਾਤ ਵਾਸਤੇ ਬੁਲਾਏ, ਉਧਰ ਕੋਈ ਗੱਲ ਚੱਲੀ, ਇਹਨਾਂ ਨੇ ਕੋਈ ਰਾਹ ਦਿੱਤਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ। ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ।
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ।
ਤੇ ਫਿਰ ਆਹ ਕਰਨ ਦੀ ਕੀ ਲੋੜ ਸੀ? ਸੋਮਵਾਰ ਨੂੰ ਤੁਸੀਂ ਗੱਲ ਕਰਦੇ, ਨਾ ਨਿਬੜਦੀ ਫਿਰ ਕਹਿ ਦਿੰਦੇ ਵੀ ਹਾਂ ਭਾਈ ਕਰਾਂਗੇ।
ਇਹ ਤਾਂ ਹਾਈ ਕੋਰਟ ਦੇ ਹੁਕਮਾਂ ਤੇ
ਤੇ ਤੁਹਾਡਾ ਡੀਸੀ ਸਾਹਿਬ ਇਹ ਬੋਲੀ ਜਾਂਦਾ, ਕਹਿੰਦਾ ਕਾਨੂੰਨ ਐਡਾ।
ਮੇਰੀ ਗੱਲ